ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਹਾਜਪੁਰ, ਜਿਲਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਇਹਨਾਂ ਵੀਰੇ ਪਹਿਲੀ ਵੀਡੀਓ ਬਣਾਉਣ ਲੱਗੇ ਜੀ ਆਪਾਂ, ਵਪਾਰ ਦਾ ਕੰਮ ਕਰਦੇ ਬਾਈ ਹੋਣੀ। ਅੱਜ ਵੀ ਨੇ ਕੋਈ ਦੋ ਤਿੰਨ ਦਿਨ ਲੱਗ ਪਸ਼ੂ ਸੇਲ ਆ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਹੈ ਤੇ ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਜੀ ਧੰਨਵਾਦ ਜੀ।
ਚਲੋ ਵਪਾਰ ਦਾ ਕੰਮ ਕਰਦੇ ਜੀ, ਆਹ ਟਾਈਮ ਹੋ ਗਿਆ ਕਰ ਦੇਣਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਅੱਜ ਵੀ ਜੀ ਫਿਰ ਕਿੰਨੇ ਪੈਸੇ ਸੇਲ ਆ?
ਆਪਣੇ ਤੋਂ ਵੀਰ ਜੀ ਦੋ ਗਾਈਆਂ, ਇੱਕ ਝੋਟੀ ਆ।
ਹਾਂਜੀ, ਦੋ ਗਈਆਂ ਤੇ ਇੱਕ ਝੋਟੀ ਆ।
ਹਾਂਜੀ ਹਾਂਜੀ, ਝੋਟੀ ਵੀ ਗੱਭਣ ਆ ਜੀ।
ਗਾਵਾਂ ਦੋਵੇਂ ਗੱਭਣਾਂ ਜੀ। ਚਲੋ ਦੱਸੋ ਵੀਰ ਜੀ ਇਹਦੇ ਬਾਰੇ।
ਹਾਂਜੀ, ਇਹ ਵੀਰ ਜੀ ਦੂਜਾ ਸੂਆ ਜੋ।
ਹਾਂਜੀ,
ਹਾਂਜੀ, ਤੇ ਹਫਤਾ ਲੈ ਜੂਗੀ ਵੈੜ।
ਅੱਛਾ।
ਹਾਂਜੀ, ਦੁੱਧ ਤੇ ਵੀਰ ਜੀ ਘਰ ਵਾਲੇ ਕਹਿੰਦੇ ਪੰਜੀ ਪਲੱਸ ਚੋਇਆ ਆਪਾਂ, ਤੇ ਬਾਕੀ ਵੀਹ ਕਿਲੋ ਆਰਾਮ ਨਾਲ ਦੁੱਧ ਦੇ ਜੂ।
ਤੇ ਬਾਈ ਜੀ ਦੁੱਧ ਕਿੰਨਾ ਕਰੂਗੀ ਜੀ ਇਹ? ਵਾਹ ਜੀ ਵਾਹ, ਥਾਣ ਹੀ ਬੜਾ ਵਧੀਆ ਲੱਗਾ ਜੀ।
ਵੇਖੋ ਥਣ ਭਾਂਡਾ ਕਿੱਡਾ।
ਨਹੀਂ ਨਹੀਂ, ਬਹੁਤ ਬਹੁਤ ਸੋਹਣਾ ਥਣ ਲੇਵਾ।
ਹਾਂਜੀ ਹਾਂਜੀ
ਤੇ ਖੋਲੀ ਵੀਰ ਜੀ ਆਪਾਂ। ਲਓ ਜੀ ਦੇਖੋ ਥਣ ਤੁਹਾਨੂੰ ਓਕੇ ਬਿਲਕੁਲ ਜੀ।
ਹਾਂਜੀ, ਐ ਵਧੀਆ ਵੀਰ ਜੀ, ਓਕੇ ਜੀ।
ਲਓ ਦੇਖੋ ਜੀ ਸੋਹਣੀ ਵੈੜ ਆ। ਤੇ ਬਾਕੀ ਜਿਹੜਾ ਥਣ ਲੱਗਿਆ ਬਸ ਵਿਰਲਾ ਹੀ ਲੱਗਣਾ ਕਿਸੇ ਨੂੰ। ਆਹ ਦੇਖੋ, ਆਹ ਅਜੇ ਲੈ ਜੂ ਟਾਈਮ ਬਾਈ ਜੀ ਹਨਾ।
ਹਾਂਜੀ ਹਾਂਜੀ,
ਹਾਂ, ਸੋਹਣੀ ਵੈੜ ਆ ਜੀ। ਬਸ ਆ ਜਾਓ, ਘੁਮਾ ਲਿਓ ਜੀ, ਘੁਮਾ ਲਿਓ।
ਮੂੰਹ ਵੇਖੋ ਜਰਸੀਆਂ ਵਾਲਾ ਜੀ।
ਹਾਂ ਬਿਲਕੁਲ ਬਿਲਕੁਲ, ਨਸਲ ਵਿੱਚ ਵੈੜ ਜੀ ਪੂਰੀ।
ਹਾਂਜੀ ਹਾਂਜੀ
ਤੋਰ ਲਓ ਬਸ ਠੀਕ ਆ, ਲੈ ਚਲੋ। ਅੱਜ ਕੋਈ ਪਰਵਾਹ ਨਹੀਂ। ਬਾਹਰ ਬੂਰ ਤਾਂ ਜਾਂਦੇ ਪਰ ਲੋਕਲ ਲੈਣੇ ਮਾਲ ਜੀ।
ਹਾਂਜੀ, ਲੋਕਲ ਲੋਕਲ ਵੀਰ ਜੀ।
ਆ ਲੋਕਲ ਹੀ ਬੜਾ ਵਧੀਆ ਮਿਲ ਜਾਂਦਾ ਮਾਲ ਜੀ।
ਹਾਂਜੀ ਹਾਂਜੀ
ਹਾਂਜੀ ਹਾਂਜੀ ਵੀਰ ਜੀ, ਪਹਿਲੀ ਵੀਡੀਓ ਪਾ ਬਿਲਕੁਲ ਆਦਾ ਨਰਮ ਜਿਹਾ ਰੱਖਿਆ ਜੀ।
ਹਾਂਜੀ, ਮੁੱਲ ਤੇ ਸੱਤਰ ਆ, ਪੈਂਹਠ ਦੀ ਦੇ ਦਈਏ।
ਹਾਂਜੀ, ਛੱਡ ਦਿਓ ਜਿੰਨੇ ਛੱਡ, ਆਪੀ ਆਪੀ ਛੱਡ ਦਿਓ।
ਹੈਂ, ਤੁਸੀਂ ਛੱਡ ਦਿਓ, ਤਿੰਨ ਹਜ਼ਾਰ ਛੱਡ ਦਿਓ।
ਨਹੀਂ ਨਹੀਂ, ਆਪੀ ਛੱਡ ਦਿਓ, ਛੱਡ ਦੀ ਜਾਣ ਦਿਓ, ਛੱਡ ਦੀ ਜਾਣ ਦਿਓ, ਬਸ ਠੀਕ ਆ, ਬਸ ਠੀਕ ਹੈ, ਜਾਣ ਦਿਓ।
ਹੈਂ, ਚੱਲ ਛੱਡ ਦੀ ਜਾਨ। ਹਾਂਜੀ,
ਇਹ ਜੀ
ਇਹ ਵੀ ਵੀਰ ਜੀ ਘਰ ਵਾਲੇ ਤੇ ਆਂਦੇ ਦੂਜਾ ਵਾ, ਆਪਾਂ ਤੀਜਾ ਮੰਨ ਕੇ ਲਈ ਹੋਵੇ ਤੇ ਭਾਵੇਂ ਦੂਜਾ ਹੀ ਹੋਵੇ ਕਰਮਾਂ ਵਾਲੀ।
ਹਾਂਜੀ ਬਿਲਕੁਲ, ਇਹ ਵੀ ਦੁੱਧ ਚੰਗਾ ਕਰ ਜੂ ਬਾਈ ਜੀ।
ਹਾਂਜੀ ਹਾਂਜੀ ਹਾਂਜੀ,
ਇਹ ਵੀ ਖੋਲੋ ਫਿਰ। ਲਓ ਜੀ, ਇਹ ਵੀ ਦੇਖੋ ਕਰਾਂ ਦੀ ਵੈੜ ਵੀ ਬਹੁਤ ਸੋਹਣੀ ਆ ਤੇ ਨਸਲਾਂ 'ਚ ਵੈੜਾਂ ਦੋਵੇਂ।
ਭਾਂਡਾ ਵੇਖੋ ਕਿਹੋ ਜਿਹਾ ਲੱਗਾ ਭਾਂਡਾ, ਮੈਂ ਕਿਹਾ ਵੇਖੋ ਕਿਹੋ ਜਿਹਾ ਲੱਗਾ।
ਹਾਂਜੀ ਹਾਂ, ਆ ਦੇਖ ਜੀ, ਬਸ ਤੋਰੋ ਵੀਰ ਜੀ ਤੋਰੋ।
ਹਾਂਜੀ
ਇਹ ਵੀ ਲੈ ਜਾਓ ਪੰਜ ਚਾਰ ਦਿਨ ਜੀ।
ਹਾਂਜੀ ਹਾਂਜੀ,
ਵੈੜ ਇਹ ਵੀ ਬਹੁਤ ਚੰਗੀ ਆ। ਆ ਜਾਓ ਆ ਜਾਓ, ਬਸ ਠੀਕ ਆ, ਲਿਆਓ ਜੀ। ਨਹੀਂ ਚੰਗੀ ਵੈੜ ਆ, ਸੋਹਣੀ ਵੈੜ ਆ, ਬਸ ਠੀਕ। ਤੇ ਵੀਰ ਜੀ ਫਿਰ ਇਹਦੀ ਕੀਮਤ ਆ?
ਇਹਦਾ ਵੀਰ ਜੀ ਮੁੱਲ ਤੇ ਪੰਤਾਲੀ ਆ, ਕਿ ਬਤਾਲੀ ਦੇ ਦਈਏ?
ਹਾਂਜੀ, ਚਾਲੀ ਦੀ ਇੱਕ ਹੀ ਛੱਡ ਦੋ,
ਚਾਲੀ ਚ ਇਹ ਪੰਜ ਸੌ ਛੱਡ ਦਾਂਗੇ ਚਾਲੀ ਚ।
ਮਨ ਸੇ ਰਹਿ ਗਿਆ ਜਾਨ।
ਪੰਜ ਹੈਂ, ਚੱਲ ਚੱਲ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਚੱਲ ਜਾਣ ਦੋ ਉਨਤਾਲੀ ਹਜ਼ਾਰ, ਜਾਣ ਦੋ, ਕੋਈ ਨਹੀਂ, ਪਹਿਲੀ ਵੀਡੀਓ ਬਣਾਉਣ ਲੱਗੇ ਆ, ਜਾਣ ਦੋ। ਆ ਜਾਓ ਮੱਝ ਝੋਟੀ, ਇਹ ਗੱਭਣ ਜੀ ਵੀ ਸੂਆ ਬਾਈ ਜੀ, ਇਹ ਦੂਜਾ ਸੂਆ ਜੀ।
ਹਾਂਜੀ, ਦੂਜਾ। ਹਾਂਜੀ, ਇਹ ਵੀ ਗੱਭਣ ਹੈ ਜੀ, ਦੂਜਾ ਦੂਜਾ। ਹਾਂਜੀ ਹਾਂਜੀ, ਦਿਨ ਲੈ ਜੂ ਬਾਰਾਂ ਤੇਰਾਂ।
ਇਹ ਲੈ ਜੂ ਕੋਲ ਦਸ ਪੰਦਰਾਂ ਦਿਨ। ਹਾਂ ਆ ਦੇਖ, ਸੋਹਣੀ ਸੋਹਣੀ ਝੋਟੀ ਹੈ ਜੀ।
ਝੋਟੀ ਬਰੀਕ ਬਰੂਕ ਬੜੀ ਆ,
ਇਹ ਵੀ ਖੋਲੋ। ਲਓ ਜੀ ਦੇਖੋ, ਆ ਵੇਖੋ, ਜੈਡ ਬਲੈਕ ਹੀ ਝੋਟੀ ਹੈ ਨਾਲੇ।
ਕੱਦ ਬੁੱਤ ਵੇਖੋ ਕਿੱਡਾ।
ਹਾਂ ਨਹੀਂ, ਪੂਰੀ ਵੱਡੀ ਝੋਟੀ ਹੈ ਜੀ, ਬੰਨਾ ਝੋਟੀ ਨਹੀਂ ਅਜੇ ਬਿਲਕੁਲ ਜੀ।
ਹਾਂ ਹਾਂਜੀ ਹਾਂਜੀ,
ਲੈ ਲਿਆਓ, ਲੈ ਚਲੋ।
ਧਿਆਨ ਬਸ ਠੀਕ ਆ। ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਇਹਦਾ ਕੀਮਤ ਵੀ ਜੀ ਨੱਬੇ ਦੇ ਦਈਏ।
ਨੱਬੇ ਦੀ।
ਹੈ?
ਲਾਸਟ ਪੀਸ ਹੀ ਹੈ, ਜਾਣ ਦੋ।
ਲਾਸਟ ਪਚਾਸੀ ਦੀ ਦੇ ਦਾਂਗੇ।
ਹਾਂਜੀ। ਪਚਾਸੀ ਹਜ਼ਾਰ ਦੀ।
ਹਾਂ।
ਚਲੋ ਬਾਕੀ ਮੌਕੇ ਕਰਦੇ ਮਾਨਤਾਨ।
ਹਾਂ
ਲਓ ਜੀ, ਬਸ ਤਿੰਨ ਪਸ਼ੂ ਸੇਲ ਆ ਜੀ।
ਹਾਂਜੀ
ਦੇਖੋ ਮੇਰਾ ਵੀਰ, ਤਿੰਨ ਪਸ਼ੂ ਸੇਲ ਵੀ ਇਹਨਾਂ ਕੋਲ। ਬਾਕੀ ਆਓ ਇੱਥੇ ਆਦਾ ਚੈੱਕ ਕਰਕੇ ਪਾਸ ਕਰਕੇ ਲੈ ਕੇ ਜਾਓ, ਕਹਿੰਦੇ ਬਾਈ ਜੀ ਆ ਪੂਰੀ ਤਸੱਲੀ ਲੈ ਕੇ ਜਾਓ।
ਹਾਂਜੀ ਹਾਂਜੀ ਹਾਂਜੀ।
ਸੋਹਣੇ ਪਸ਼ੂ ਆ ਤੇ ਸੋਹਣਾ ਰੇਟ ਆ। ਚਲੋ ਆਜੋ ਵੀਰ ਜੀ, ਨੰਬਰ ਬੋਲ ਦਿਓ ਆਪਣਾ।
ਨੰਬਰ ਵੀ ਜੀ ਤਿਹੱਤਰ ਚਾਰ ਸੌ ਸੱਤ ਚਾਲੀ ਦੋ ਬਾਰਾਂ।
ਹਾਂਜੀ। ਠੀਕ ਹੈ।
ਹਾਂਜੀ, ਪਿੰਡ ਸਵਾਜਪੁਰ, ਜ਼ਿਲ੍ਹਾ ਤਰਨਤਾਰਨ।
ਪਿੰਡ ਸਵਾਜਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ।